ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਸਾਡੀ ਨਵੀਂ ਸਟੋਰੀ ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਸਟੋਰੀ ਹੈ ਨਾ, ਇਹ ਪੰਜਾਬ ਦੇ ਮਾਨਸਾ ਜ਼ਿਲ੍ਹੇ ਦੇ ਵਿੱਚ ਪੈਂਦੇ ਪਿੰਡ ਬੋੜਾਵਾਲ ਦੀ ਆ। ਉੱਥੇ ਕੀ ਹੋਇਆ ਦੋਸਤੋ, ਮੇਜਰ ਨਾਂ ਦਾ ਇੱਕ ਵਿਅਕਤੀ ਮਨਜੀਤ ਕੌਰ ਨਾਲ ਜਿਸ ਦੇ ਪ੍ਰੇਮ ਸੰਬੰਧ ਸਨ। ਮਨਜੀਤ ਕੌਰ ਦਾ ਵਿਆਹ ਹੋ ਜਾਂਦਾ ਹੈ ਬਲਜਿੰਦਰ ਸਿੰਘ ਨਾਲ ਤੇ ਉਹਨਾਂ ਦੀ ਵਧੀਆ ਜਿਹੜੀ ਲਾਈਫ ਆ, ਉਹ ਚੱਲ ਰਹੀ ਹੁੰਦੀ ਆ। ਪਰ ਇਹ ਜਿਹੜੀ ਪੂਰੀ ਘਟਨਾ ਗੀ, ਇਸ ਬਾਰੇ ਬਲਜਿੰਦਰ ਸਿੰਘ ਨੂੰ ਵੀ ਪਤਾ ਹੁੰਦਾ ਹੈ ਕਿ ਮੇਰੀ ਪਤਨੀ ਮੇਜਰ ਸਿੰਘ ਨਾਲ ਗੱਲ ਕਰਦੀ ਆ। ਪਰ ਥੋੜ੍ਹਾ ਟਾਈਮ ਗੱਲਬਾਤ ਹੋਣ ਤੋਂ ਬਾਅਦ ਮੇਜਰ ਸਿੰਘ ਤੇ ਮਨਜੀਤ ਕੌਰ ਦੀ ਅਣਬਣ ਹੋ ਜਾਂਦੀ ਹੈ ਤੇ ਮੇਜਰ ਸਿੰਘ ਨੂੰ ਨਫ਼ਰਤ ਕਰਨੀ ਸ਼ੁਰੂ ਕਰ ਦਿੰਦੀ ਆ। ਕਿਸੇ ਗੱਲ ਨੂੰ ਲੈ ਕੇ ਉਹਨਾਂ ਦਾ ਝਗੜਾ ਹੋ ਜਾਂਦਾ। ਉਸ ਤੋਂ ਬਾਅਦ ਮੇਜਰ ਆ ਜਿਹੜਾ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਆ ਜਾਂਦਾ ਅਤੇ ਉਹ ਮਨਜੀਤ ਕੌਰ ਨੂੰ ਮਿੱਟੀ ਦਾ ਤੇਲ ਪਾ ਕੇ ਸਾੜ ਦਿੰਦਾ ਹੈ। ਸਾੜਨ ਤੋਂ ਬਾਅਦ ਦੋਸਤੋ, ਉਹ ਖੁਦ ਵੀ ਆਪਣੇ ਆਪ ਨੂੰ ਫਾਹਾ ਲਾ ਕੇ ਖੁਦਕੁਸ਼ੀ ਕਰ ਲੈਂਦਾ। ਇਹ ਜਿਹੜੀ ਪੂਰੀ ਘਟਨਾ ਹੈ, ਪੁਲਿਸ ਕੋਲ ਜਾਂਦੀ ਹੈ, ਕਿਉਂਕਿ ਬਲਜਿੰਦਰ ਸਿੰਘ ਜਿਹੜਾ ਕਿ ਮਨਜੀਤ ਕੌਰ ਦਾ ਪਤੀ ਸੀ, ਉਹ ਪੁਲਿਸ ਕੋਲੇ ਸ਼ਿਕਾਇਤ ਦਰਜ ਕਰਾਉਂਦਾ ਹੈ। SHO Jaspreet Kaur ਨੇ ਦੱਸਿਆ ਕਿ ਜਿਹੜਾ ਬਲਜਿੰਦਰ ਹੈ, ਉਸਨੇ ਦੱਸਿਆ ਕਿ ਮੇਜਰ ਅਤੇ ਮਨਜੀਤ ਕੌਰ ਦੇ ਪਹਿਲਾਂ ਨਜਾਇਜ਼ ਸੰਬੰਧ ਸਨ, ਜਿਸ ਕਾਰਨ ਉਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਇਸ ਤੋਂ ਬਾਅਦ ਉਹਨਾਂ ਦੋਨਾਂ ਦੇ ਸੰਬੰਧਾਂ ਦੇ ਵਿੱਚ ਦਰਾਰ ਪੈਦਾ ਹੋ ਜਾਂਦੀ ਹੈ ਅਤੇ ਮੇਰੀ ਪਤਨੀ ਮਨਜੀਤ ਕੌਰ ਮੇਜਰ ਸਿੰਘ ਨੂੰ ਨਫ਼ਰਤ ਕਰਦੀ ਹੈ, ਕਿਉਂਕਿ ਉਹ ਉਹਦੇ ਨਾਲ ਗੱਲਬਾਤ ਨਹੀਂ ਕਰਨਾ ਚਾਹੁੰਦੀ ਸੀ ਅਤੇ ਮੇਜਰ ਉਸ ਨੂੰ ਵਾਰ-ਵਾਰ ਤੰਗ ਪਰੇਸ਼ਾਨ ਕਰਦਾ ਸੀ। ਤਾਂ ਇਸ ਤੋਂ ਬਾਅਦ ਮੇਜਰ ਸਿੰਘ ਨੇ ਮੇਰੇ ਘਰਵਾਲੀ ਨੂੰ ਤੇਲ ਪਾ ਕੇ ਸਾੜ ਦਿੱਤਾ। ਤਾਂ ਪੁਲਿਸ ਨੇ ਮਨਜੀਤ ਕੌਰ ਦੇ ਪਤੀ ਦੇ ਬਿਆਨਾਂ ਦੇ ਆਧਾਰ ਤੇ ਕਤਲ ਦਾ ਮਾਮਲਾ ਦਰਜ ਹੈ, ਜੋ ਕਿ ਮੇਜਰ ਦੇ ਉੱਤੇ ਦਰਜ ਕਰ ਦਿੱਤਾ ਹੈ। ਦੋਸਤੋ, ਪੰਜਾਬ ਦੇ ਵਿੱਚ ਕਿਸ ਤਰੀਕੇ ਦੀਆਂ ਘਟਨਾਵਾਂ ਨੇ ਉਹ ਘਟਣੀਆਂ ਸ਼ੁਰੂ ਹੋ ਗਈਆਂ ਨੇ। ਕਿਸੇ ਟਾਈਮ ਪੰਜਾਬ ਦੇ ਵਿੱਚ ਕਿੰਨਾ ਚੰਗਾ ਮਾਹੌਲ ਹੁੰਦਾ ਸੀ, ਲੋਕਾਂ ਦਾ ਜਿਹੜਾ ਆਪਸੀ ਪ੍ਰੇਮ ਸੀ ਉਹ ਜ਼ਿਆਦਾ ਹੁੰਦਾ ਸੀ, ਪਰ ਲੋਕਾਂ ਦੇ ਵਿੱਚ ਜਿਹੜੇ ਅਸ਼ਲੀਲਪਣ ਸੀ ਜਿਹੜਾ ਉਹ ਬਹੁਤ ਘੱਟ ਹੁੰਦਾ ਸੀਗਾ। ਲੋਕ ਵੈਸੇ ਪਿਆਰਕ ਸਾਂਝ, ਦਿਲੋਂ ਪਿਆਰਕ ਸਾਂਝ ਸੀ ਜਿਹੜੀ ਉਹ ਜ਼ਿਆਦਾ ਹੁੰਦੀ ਸੀ, ਵਿਖਾਵੇ ਦੀ ਜਿਹੜੀ ਪਿਆਰਕ ਸਾਂਝ ਸੀ ਉਹ ਬਹੁਤ ਜ਼ਿਆਦਾ ਘੱਟ ਹੁੰਦੀ ਸੀ। ਅੱਜ ਦੇ ਟਾਈਮ ਦੇ ਵਿੱਚ ਵਿਖਾਵੇ ਦੇ ਲੋਕ ਜ਼ਿਆਦਾ ਹੋ ਗਏ ਨੇ, ਪਰ ਜਿਹੜਾ ਦਿਲੋਂ ਪ੍ਰੇਮ ਪਿਆਰ ਆ ਉਹ ਬਹੁਤ ਜ਼ਿਆਦਾ ਘੱਟ ਚੁੱਕਿਆ ਗਾ। ਅੱਜ ਦੀ ਇਸ ਸੱਚੀ ਘਟਨਾ ਬਾਰੇ ਤੁਹਾਡਾ ਕੀ ਵਿਚਾਰ ਆ? ਆਪਣਾ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ ਅਤੇ ਸਾਡੇ ਚੈਨਲ ਨੂੰ ਜੇਕਰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਅਤੇ ਵੀਡੀਓ ਨੂੰ ਹੋਰਾਂ ਤੱਕ ਜ਼ਰੂਰ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।